2007 ਦੇ ਵਿੱਚ ਪਹਿਲਾ T20 WORLD CUP ਜਿੱਤਿਆ ਸੀਗਾ, ਠੀਕ ਆ, ਔਰ ਉਦੋਂ ਇਹ ਸ਼੍ਰੇਅ ਜਾਂਦਾ ਸੀਗਾ ਯੁਵਰਾਜ ਸਿੰਘ ਨੂੰ, ਖੁਸ਼ ਹੁੰਦੇ ਸੀਗੇ। ਔਰ ਅੱਜ ਉਹੀ ਸ਼੍ਰੇਅ ਜਦੋਂ ਸਾਡੇ ਉਹ ਪਿੰਡ ਦੇ ਦੋਹਤੇ ਨੂੰ arshdeep singh ਨੂੰ ਜਾਂਦਾ ਆ, ਠੀਕ ਆ, ਕਿ arshdeep singh ਦਾ ਕਰਕੇ ਅੱਜ ਫਿਰ 17 ਸਾਲ ਬਾਅਦ ਉਹਨੇ ਯੋਗਦਾਨ ਪਾਇਆ ਤੇ ਅਸੀਂ World CUP ਜਿੱਤਿਆ, ਰੀਅਲੀ ਪ੍ਰਾਊਡ ਤੇ ਹੁੰਦਾ ਜੀ।
ਜੀ ਬਿਲਕੁਲ, ਇਹ ਜ਼ਰੂਰ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਵੀ ਖੁਸ਼ੀ ਹੁੰਦੀ ਹੈ ਜਦੋਂ ਬੱਚਾ ਮੱਲਾਂ ਮਾਰਦਾ ਵਾ। arshdeep ਨੇ ਵੀ ਇੱਕ ਰਿਕਾਰਡ ਕਾਇਮ ਕੀਤਾ ਵਾ, ਜਿਸ ਤਰੀਕੇ ਨਾਲ 17 ਵਿਕਟਾਂ ਉਸ ਨੌਜਵਾਨ ਵੱਲੋਂ ਜਿਹੜੀਆਂ ਲਈਆਂ ਗਈਆਂ ਨੇ। ਤੇ ਗੱਲਬਾਤ ਕਰ ਲਾਂਗੇ, ਮਾਮਾ ਜੀ ਵੀ ਨਾਲ ਨੇ। ਭਾਜੀ, ਕਿਸ ਤਰੀਕੇ ਨਾਲ ਦੇਖਦੇ ਹੋ ਉਹਦਾ ਰੁਝਾਨ ਮੈਚ ਦੇ ਪ੍ਰਤੀ ਵੇਖ ਲਓ, ਕਿਉਂਕਿ ਇੱਥੇ ਲਗਾਤਾਰ ਰਿਹਾ, ਇੱਥੇ ਵੀ ਖੇਡਦਾ ਹੀ ਹੋਏਗਾ ਜੇ ਨਾਨਕੇ ਆਂਦਾ ਹੋਏਗਾ?
ਬਹੁਤ ਵਧੀਆ ਹੈ ਜੀ, ਉਹਨੇ ਮਾਣ ਵਧਾਇਆ ਹੈ arshdeep ਨੇ। ਔਰ ਰੰਗੜ ਨੰਗਲ ਦਾ ਜਦੋਂ ਇੱਕ ਪ੍ਰਾਊਡ ਫੀਲ ਹੁੰਦਾ, ਜਦੋਂ ਕਹੀਦਾ ਨਾ ਕਿ arshdeep ਦੇ ਨਾਨਕੇ ਆ ਰੰਗੜ ਨੰਗਲ, ਹੈ ਨਾ, ਤੇ ਇੱਕ ਉਹ ਇੱਕ ਖੁਸ਼ੀ ਹੁੰਦੀ ਆ ਜਦੋਂ ਕਹੀਦਾ। ਔਰ ਉਹਨੇ ਰੰਗੜ ਨੰਗਲ ਦਾ ਮਾਣ ਵਧਾਇਆ, ਔਰ ਪੂਰੇ ਪੰਜਾਬ ਦਾ ਔਰ ਪੂਰੇ ਦੇਸ਼ ਦਾ ਮਾਣ ਵਧਾਇਆ, ਪੂਰੇ ਭਾਰਤ ਦਾ, ਇੰਡੀਆ ਦਾ ਮਾਣ ਵਧਾਇਆ ਉਹਨੇ arshdeep ਨੇ।
17 ਸਾਲ ਬਾਅਦ, ਬੜੇ ਲੰਬੇ ਸਮੇਂ ਬਾਅਦ ਇੱਕ ਭਾਰਤ ਨੇ ਫਿਰ ਝੰਡੇ ਗੱਡੇ।
ਹਾਂ, 2007 ਦੇ ਵਿੱਚ ਪਹਿਲਾ T20 WORLD CUP ਜਿੱਤਿਆ ਸੀਗਾ, ਠੀਕ ਆ, ਔਰ ਉਦੋਂ ਇਹ ਸ਼੍ਰੇਅ ਜਾਂਦਾ ਸੀਗਾ ਯੁਵਰਾਜ ਸਿੰਘ ਨੂੰ, ਖੁਸ਼ ਹੁੰਦੇ ਸੀਗੇ। ਔਰ ਅੱਜ ਉਹੀ ਸ਼੍ਰੇਅ ਜਦੋਂ ਸਾਡੇ ਉਹ ਪਿੰਡ ਦੇ ਦੋਹਤੇ ਨੂੰ arshdeep singh ਨੂੰ ਜਾਂਦਾ ਆ, ਠੀਕ ਆ, ਕਿ arshdeep singh ਦਾ ਕਰਕੇ ਅੱਜ ਫਿਰ 17 ਸਾਲ ਬਾਅਦ ਉਹਨੇ ਯੋਗਦਾਨ ਪਾਇਆ ਤੇ ਅਸੀਂ World CUP ਜਿੱਤਿਆ, ਰੀਅਲੀ ਪ੍ਰਾਊਡ ਤੇ ਹੁੰਦਾ ਹੀ ਆ।
ਅੱਛਾ, ਫਿਰ ਗੱਲਬਾਤ ਹੋਈ ਤੁਹਾਡੀ?
ਹਾਂਜੀ, ਬਿਲਕੁਲ ਜੀ। 2007 ਦੇ ਵਿੱਚ ਪਹਿਲਾ T20 WORLD CUP ਜਿੱਤਿਆ ਸੀਗਾ, ਠੀਕ ਆ, ਔਰ ਉਦੋਂ ਇਹ ਸ਼੍ਰੇਅ ਜਾਂਦਾ ਸੀਗਾ ਯੁਵਰਾਜ ਸਿੰਘ ਨੂੰ, ਖੁਸ਼ ਹੁੰਦੇ ਸੀਗੇ। ਔਰ ਅੱਜ ਉਹੀ ਸ਼੍ਰੇਅ ਜਦੋਂ ਸਾਡੇ ਉਹ ਪਿੰਡ ਦੇ ਦੋਹਤੇ ਨੂੰ arshdeep singh ਨੂੰ ਜਾਂਦਾ ਆ, ਠੀਕ ਆ, ਕਿ arshdeep singh ਦਾ ਕਰਕੇ ਅੱਜ ਫਿਰ 17 ਸਾਲ ਬਾਅਦ ਉਹਨੇ ਯੋਗਦਾਨ ਪਾਇਆ ਤੇ ਅਸੀਂ World CUP ਜਿੱਤਿਆ, ਰੀਅਲੀ ਪ੍ਰਾਊਡ ਤੇ ਹੁੰਦਾ ਜੀ।
ਜੀ ਬਿਲਕੁਲ, ਇਹ ਜ਼ਰੂਰ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਵੀ ਖੁਸ਼ੀ ਹੁੰਦੀ ਹੈ ਜਦੋਂ ਬੱਚਾ ਮੱਲਾਂ ਮਾਰਦਾ ਵਾ। arshdeep ਨੇ ਵੀ ਇੱਕ ਰਿਕਾਰਡ ਕਾਇਮ ਕੀਤਾ ਵਾ, ਜਿਸ ਤਰੀਕੇ ਨਾਲ 17 ਵਿਕਟਾਂ ਉਸ ਨੌਜਵਾਨ ਵੱਲੋਂ ਜਿਹੜੀਆਂ ਲਈਆਂ ਗਈਆਂ ਨੇ। ਤੇ ਗੱਲਬਾਤ ਕਰ ਲਾਂਗੇ, ਮਾਮਾ ਜੀ ਵੀ ਨਾਲ ਨੇ। ਭਾਜੀ, ਕਿਸ ਤਰੀਕੇ ਨਾਲ ਦੇਖਦੇ ਹੋ ਉਹਦਾ ਰੁਝਾਨ ਮੈਚ ਦੇ ਪ੍ਰਤੀ ਵੇਖ ਲਓ, ਕਿਉਂਕਿ ਇੱਥੇ ਲਗਾਤਾਰ ਰਿਹਾ, ਇੱਥੇ ਵੀ ਖੇਡਦਾ ਹੀ ਹੋਏਗਾ ਜੇ ਨਾਨਕੇ ਆਂਦਾ ਹੋਏਗਾ?
ਬਹੁਤ ਵਧੀਆ ਹੈ ਜੀ, ਉਹਨੇ ਮਾਣ ਵਧਾਇਆ ਹੈ arshdeep ਨੇ। ਔਰ ਰੰਗੜ ਨੰਗਲ ਦਾ ਜਦੋਂ ਇੱਕ ਪ੍ਰਾਊਡ ਫੀਲ ਹੁੰਦਾ, ਜਦੋਂ ਕਹੀਦਾ ਨਾ ਕਿ arshdeep ਦੇ ਨਾਨਕੇ ਆ ਰੰਗੜ ਨੰਗਲ, ਹੈ ਨਾ, ਤੇ ਇੱਕ ਉਹ ਇੱਕ ਖੁਸ਼ੀ ਹੁੰਦੀ ਆ ਜਦੋਂ ਕਹੀਦਾ। ਔਰ ਉਹਨੇ ਰੰਗੜ ਨੰਗਲ ਦਾ ਮਾਣ ਵਧਾਇਆ, ਔਰ ਪੂਰੇ ਪੰਜਾਬ ਦਾ ਔਰ ਪੂਰੇ ਦੇਸ਼ ਦਾ ਮਾਣ ਵਧਾਇਆ, ਪੂਰੇ ਭਾਰਤ ਦਾ, ਇੰਡੀਆ ਦਾ ਮਾਣ ਵਧਾਇਆ ਉਹਨੇ arshdeep ਨੇ।
17 ਸਾਲ ਬਾਅਦ, ਬੜੇ ਲੰਬੇ ਸਮੇਂ ਬਾਅਦ ਇੱਕ ਭਾਰਤ ਨੇ ਫਿਰ ਝੰਡੇ ਗੱਡੇ।
ਹਾਂ, 2007 ਦੇ ਵਿੱਚ ਪਹਿਲਾ T20 WORLD CUP ਜਿੱਤਿਆ ਸੀਗਾ, ਠੀਕ ਆ, ਔਰ ਉਦੋਂ ਇਹ ਸ਼੍ਰੇਅ ਜਾਂਦਾ ਸੀਗਾ ਯੁਵਰਾਜ ਸਿੰਘ ਨੂੰ, ਖੁਸ਼ ਹੁੰਦੇ ਸੀਗੇ। ਔਰ ਅੱਜ ਉਹੀ ਸ਼੍ਰੇਅ ਜਦੋਂ ਸਾਡੇ ਉਹ ਪਿੰਡ ਦੇ ਦੋਹਤੇ ਨੂੰ arshdeep singh ਨੂੰ ਜਾਂਦਾ ਆ, ਠੀਕ ਆ, ਕਿ arshdeep singh ਦਾ ਕਰਕੇ ਅੱਜ ਫਿਰ 17 ਸਾਲ ਬਾਅਦ ਉਹਨੇ ਯੋਗਦਾਨ ਪਾਇਆ ਤੇ ਅਸੀਂ World CUP ਜਿੱਤਿਆ, ਰੀਅਲੀ ਪ੍ਰਾਊਡ ਤੇ ਹੁੰਦਾ ਹੀ ਆ।
ਅੱਛਾ, ਫਿਰ ਗੱਲਬਾਤ ਹੋਈ ਤੁਹਾਡੀ?
ਹਾਂਜੀ, ਬਿਲਕੁਲ ਜੀ। 2007 ਦੇ ਵਿੱਚ ਪਹਿਲਾ T20 WORLD CUP ਜਿੱਤਿਆ ਸੀਗਾ, ਠੀਕ ਆ, ਔਰ ਉਦੋਂ ਇਹ ਸ਼੍ਰੇਅ ਜਾਂਦਾ ਸੀਗਾ ਯੁਵਰਾਜ ਸਿੰਘ ਨੂੰ, ਖੁਸ਼ ਹੁੰਦੇ ਸੀਗੇ। ਔਰ ਅੱਜ ਉਹੀ ਸ਼੍ਰੇਅ ਜਦੋਂ ਸਾਡੇ ਉਹ ਪਿੰਡ ਦੇ ਦੋਹਤੇ ਨੂੰ arshdeep singh ਨੂੰ ਜਾਂਦਾ ਆ, ਠੀਕ ਆ, ਕਿ arshdeep singh ਦਾ ਕਰਕੇ ਅੱਜ ਫਿਰ 17 ਸਾਲ ਬਾਅਦ ਉਹਨੇ ਯੋਗਦਾਨ ਪਾਇਆ ਤੇ ਅਸੀਂ World CUP ਜਿੱਤਿਆ, ਰੀਅਲੀ ਪ੍ਰਾਊਡ ਤੇ ਹੁੰਦਾ ਜੀ।
ਜੀ ਬਿਲਕੁਲ, ਇਹ ਜ਼ਰੂਰ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਵੀ ਖੁਸ਼ੀ ਹੁੰਦੀ ਹੈ ਜਦੋਂ ਬੱਚਾ ਮੱਲਾਂ ਮਾਰਦਾ ਵਾ। arshdeep ਨੇ ਵੀ ਇੱਕ ਰਿਕਾਰਡ ਕਾਇਮ ਕੀਤਾ ਵਾ, ਜਿਸ ਤਰੀਕੇ ਨਾਲ 17 ਵਿਕਟਾਂ ਉਸ ਨੌਜਵਾਨ ਵੱਲੋਂ ਜਿਹੜੀਆਂ ਲਈਆਂ ਗਈਆਂ ਨੇ। ਤੇ ਗੱਲਬਾਤ ਕਰ ਲਾਂਗੇ, ਮਾਮਾ ਜੀ ਵੀ ਨਾਲ ਨੇ। ਭਾਜੀ, ਕਿਸ ਤਰੀਕੇ ਨਾਲ ਦੇਖਦੇ ਹੋ ਉਹਦਾ ਰੁਝਾਨ ਮੈਚ ਦੇ ਪ੍ਰਤੀ? ਵੇਖ ਲਓ, ਕਿਉਂਕਿ ਇੱਥੇ ਲਗਾਤਾਰ ਰਿਹਾ, ਇੱਥੇ ਵੀ ਖੇਡਦਾ ਹੀ ਹੋਏਗਾ ਜੇ ਨਾਨਕੇ ਆਂਦਾ ਹੋਏਗਾ।
ਬਹੁਤ ਵਧੀਆ ਹੈ ਜੀ, ਉਹਨੇ ਮਾਣ ਵਧਾਇਆ ਹੈ ਅਰਸ਼ਦੀਪ ਨੇ। ਔਰ ਰੰਗੜ ਨੰਗਲ ਦਾ ਜਦੋਂ ਇੱਕ ਪ੍ਰਾਊਡ ਫੀਲ ਹੁੰਦਾ, ਜਦੋਂ ਕਹੀਦਾ ਨਾ ਕਿ ਅਰਸ਼ਦੀਪ ਦੇ ਨਾਨਕੇ ਆ ਰੰਗੜ ਨੰਗਲ, ਹੈ ਨਾ, ਤੇ ਇੱਕ ਖੁਸ਼ੀ ਹੁੰਦੀ ਹੈ ਜਦੋਂ ਕਹੀਦਾ। ਔਰ ਉਹਨੇ ਰੰਗੜ ਨੰਗਲ ਦਾ ਮਾਣ ਵਧਾਇਆ ਔਰ ਪੂਰੇ ਪੰਜਾਬ ਦਾ ਔਰ ਪੂਰੇ ਦੇਸ਼ ਦਾ ਮਾਣ ਵਧਾਇਆ, ਪੂਰੇ ਭਾਰਤ ਦਾ, ਇੰਡੀਆ ਦਾ ਮਾਣ ਵਧਾਇਆ ਉਹਨੇ ਅਰਸ਼ਦੀਪ ਨੇ।
17 ਸਾਲ ਬਾਅਦ, ਬੜੇ ਲੰਬੇ ਸਮੇਂ ਬਾਅਦ ਇੱਕ ਭਾਰਤ ਨੇ ਫਿਰ ਝੰਡੇ ਗੱਡੇ।
ਹਾਂ, 2007 ਦੇ ਵਿੱਚ ਪਹਿਲਾ T20 world cup ਜਿੱਤਿਆ ਸੀਗਾ, ਠੀਕ ਆ, ਔਰ ਉਦੋਂ ਇਹ ਸ਼੍ਰੇਅ ਜਾਂਦਾ ਸੀਗਾ ਯੁਵਰਾਜ ਸਿੰਘ ਨੂੰ, ਖੁਸ਼ ਹੁੰਦੇ ਸੀਗੇ। ਔਰ ਅੱਜ ਉਹੀ ਸ਼੍ਰੇਅ ਜਦੋਂ ਸਾਡੇ ਉਹ ਪਿੰਡ ਦੇ ਦੋਹਤੇ ਨੂੰ, arshdeep singh ਨੂੰ ਜਾਂਦਾ ਆ, ਠੀਕ ਆ, ਕਿ arshdeep singh ਦਾ ਕਰਕੇ ਅੱਜ ਫਿਰ 17 ਸਾਲ ਬਾਅਦ ਉਹਨੇ ਯੋਗਦਾਨ ਪਾਇਆ ਤੇ ਅਸੀਂ World CUP ਜਿੱਤਿਆ, ਰੀਅਲੀ ਪ੍ਰਾਊਡ ਤੇ ਹੁੰਦਾ ਹੀ ਆ।
ਅੱਛਾ, ਫਿਰ ਗੱਲਬਾਤ ਹੋਈ ਤੁਹਾਡੀ?
ਹਾਂਜੀ, ਬਿਲਕੁਲ ਜੀ।